ਕਲ ਬਾਅਦ ਕੋਈ ਨਹੀਂ ਆ ਉਸਵੇਂ ਮੁੰਡਿਆਂ ਦੀ ਕੋਈ ਮਾੜੀ ਮੋੜ ਫੋਨ ਪਾ ਤੇ ਝਗੜਾ ਕਿਤੇ ਪਰਸਾ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ ਲੜੀ ਆਪਸ ਵਿੱਚ ਮਾੜਾ ਮੋਟ ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾ ਗੋਲਾ ਕੱਢਦੇ ਹੀ ਮੁੰਡੇ ਨੂੰ ਤੁਹਾਨੂੰ ਸਾਦੇ ਹੀ ਉਹ ਸਿਹਰਿਆੜੀ ਸਾਹਿਬ ਦਾੜਾ ਮੰਡੀ ਚਲੇ ਗਿਆ ਉਹ ਤੇ ਧਮਕੀਆਂ ਦਿੰਦੇ ਧਮਕੀਆਂ ਧਮਕੀਆਂ ਦਿੰਦੇ ਹੀ ਤੇ ਇਹ ਇਕੱਲਾ ਹੀ ਚਲੇ ਗਿਆ ਤੇ ਜਦੋਂ ਗਿਆ ਤੇ ਇਹਨੇ ਅਖਿਆ ਦੱਸੋ ਰੋਜ਼ ਮੈਨੂੰ ਗਾਲਾ ਕੱਢਦੇ ਚੱਕਰ ਕੀ ਆ ਇਹ ਮੁੰਡਾ ਵਾਲੀਵਾਲ ਦਾ ਪਲੇਅਰ ਅਸੀਂ ਚੰਗਾ ਚੰਗਾ ਪਰਿਵਾਰ ਦਾ ਅਸੀਂ ਚੰਗਾ ਇੱਕ ਭਰਾ ਦਾ ਕੈਨੇਡਾ ਗਿਆ ਜੇ ਜਦੋਂ ਗਿਆ ਤੇ ਇਹਨੇ ਪੁੱਛਿਆ ਉਹਨਾਂ ਕੋਈ ਗੱਲ ਨਹੀਂ ਸੁਣੀ ਮੁੰਡਾ ਸਰਿਆਲੀ ਦਾ ਦਾਦੇ ਮਣੀ ਮਣੀ ਮੁੰਡੇ ਦਾ ਨਾਂ ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ ਇਹ ਡੇ ਪਿਆ ਦੇ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ ਘਟ ਤੋਂ ਘਟ ਇੱਕ ਜੇਪਣਾ ਤੇ ਉੱਥੇ ਹੀ ਉਹ ਦੇਖਿਆ ਕਿੰਨੇ ਸਾਲ ਦਾ ਵੀਰੇ ਸਾਡੇ ਤਾਂ 16 16 16 ਸਾਲ ਦੀ ਉਮਰ ਤੇ ਖਿਡਾਰੀ ਕਹਦਾ ਵੀਰੇ ਵਾਲੀ ਵਾਲ ਦਾ ਖਿਡਾਰੀ ਇਹ ਇਤੇ ਖੇਡਦਾ ਹੀ ਨਹੀਂ ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ ਜਲੰਧਰ ਅਕੈਡਮੀ ਚ ਹਾਂਜੀ ਕੀ ਆਪਾਂ ਪੁਸ਼ਤਿਕ ਵੀ ਮੰਗ ਕਰਦੇ ਹਾਂ ਆਪਾਂ ਮੰਗ ਕਰਦੇ ਹੋ ਸਖਤ ਕਾਰਵਾਈ ਹੋਵੇ ਕਿ ਉਹ ਵਰਕਰ ਇਹ ਦੁਹੋਣੀ ਚਾਹੀਦੀ ਜਾਂ ਆਪਾਂ ਸੀਰ ਹੋ ਜੇ ਉਹਦੇ ਬੰਦੇ ਨੂੰ ਨੌਜਵਾਨ ਮਾਪਿਆਂ ਦਾ ਕਰਨਾ ਦੋ ਪੁੱਤੇ ਹੀ ਇੱਕ ਕੈਨੇਡਾ ਚ ਤੇ ਵੇੜਾ ਕਰ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ ਸਕੂਲ ਪਰਦੇ ਮੇਰੇ ਮਰੀ ਮੜ ਪਿੰਨ ਗੱਲ ਹੋਈ ਤੇ ਮੈਂ ਬੈਗ ਪਾ ਕੇ ਲੈਣੋਂ ਗਿਆ ਤਾਂ ਕਭਾਤ ਉਹ ਬਾਰੇ ਕਹਦਾ ਕਿ ਤੁਸੀਂ ਕਿੰਨੇ ਡਰਾਈਵ ਮੋੜੀਓ ਮੈਂ ਉਹ ਨਾਲ ਕੋ ਗਾਲੀ ਪਾਉਂ ਕੋਪੇ ਆਪਾਂ ਉਹ ਕਰੀਂਦੇ ਐ ਤੇ 30 40 ਜਣ ਜਾਏਗਾ ਫਰਾ ਹੋ ਸਰੇ ਦੋ ਤਿੰਨ ਹੀ ਹੋਣੇ ਪੜੋ ਮਾਰੋ ਉਹਨੇ ਦੇ ਵੀ ਜਾਰੀਓ ਪੈਣ ਕੇ ਨਹੀਂ ਪਜਾਂਗੇ ਇਹ ਕੰਲਾ ਇਹ ਕੰਲਾ ਕਿ ਨਾਂ ਹੀ ਦੀ ਬੋਦੀ ਇੱਕ ਵੀ ਸੀ ਇੱਕ ਪਲੇਅਰ ਵੀ ਸੀ ਇਹ ਬੜੀ ਵੱਡ ਨੂੰ ਹੈ ਕਿੱਥੇ ਖੇਡਦਾ ਜਿਵੇਂ ਦਾ ਸਪੋਰਟਸ ਕੋ ਮਾਰਿਆ ਕੀ ਖੇਡ ਚ ਦਿਨਾਂ ਤਰਾ ਕੱਲਾ ਗਿਆ ਵੀਰ ਕਰਨ ਕੱਲਾ ਗਿਆ ਵੀਰ ਜਸਪੀਨ ਜਾਂਦਾ ਜਿਵੇਂ ਇੱਥੇ ਕਿ ਸਰਾਲੀ ਜਿਹੜਾ ਕਿ ਸਰਾਲੀ ਪਿੰਡ ਹੈ ਸਰਾਲੀ ਥਾਣਾ ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ ਜਦੋਂ ਉੱਥੇ ਮੌਕਾ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਹਾਂ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁਕੇ ਹੈ ਤੇ ਉੱਥੇ ਖੂਨ ਢਲਿਆ ਹੋਇਆ ਸੀ ਇਹਦੇ ਤੇ ਕਿਰਚ ਦਾ ਯੂਜ਼ ਕੀਤਾ ਗਿਆ ਮਰਨ ਵਾਲੇ ਦਾ ਨਾਮ ਹੈਗਾ ਵਿਵੇਕਦੀਪ ਸਿੰਘ ਜਿਹੜਾ ਕਿ ਘੱਠੇ ਪਿੰਡ ਦਾ ਰਹਿਣ ਵਾਲਾ ਪਲੇਅਰ ਸੀ ਮੁੰਡਾ ਸਰ ਹਾਂਜੀ ਕਹਿ ਰਿਹਾ ਕਿ ਬਾਲੀਬੋਲ ਦਾ ਪਲੇਅਰ ਰਿਹਾ ਇਹ ਸਰ ਕਾਰਨ ਕੋਈ ਮਾਰਨ ਦਾ ਆਪਸੀ ਗੱਲ ਜੀ ਆ ਇਹਨਾਂ ਦੀ ਆਪਸੀ ਸਕੂਲ ਲੈਵਲ ਤੋਂ ਹੀ ਰஞ்சிਸ਼ ਭਾਈ ਚਲਦੀ ਆ ਰਹੀ ਸੀ ਤੇ ਐਗਜ਼ੈਕਟ ਇਸਨੂੰ ਆਪਾਂ ਵੈਰੀਫਾਈ ਕਰ ਰਹੇ ਆਂ ਤੇ ਦੋਸ਼ੇ ਦੀ ਪਾਲ ਕਰ ਰਹੇ ਆਂ ਆਪਾਂ ਕਿੰਨੇ ਕੁ ਮੁੰਡੇ ਸੀ ਸਰ ਜਿਨ੍ਹਾਂ ਨੂੰ ਘਟਨਾ ਨਾਲ ਜਾਨ ਦਿੱਤਾ ਲਗਭਗ 5-6 ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾ ਨਾਲ ਜਾਨ ਦਿੱਤਾ ਜੀ ਤੇ ਸੋ ਮੈਚ ਪਲੇਨ ਨੂੰ ਪੋਸਟਮੈਨ ਨੂੰ ਭੇਜ ਦਿੱਤਾ ਸਾਜੀ ਪੋਸਟਮੈਨ ਨੂੰ ਭੇਜ ਦਿੱਤਾ ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ 'ਚ blue ਹੈ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਆ ਤੇ ਇੱਕ ਦਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰੋਡ ਅਪ ਕੀਤੇ ਆ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਤੇ ਜਲਦੀ ਆਪਾਂ ਇਹਨੂੰ ਟ੍ਰੇਸ ਕਰ ਲਵਾਂਗੇ